ਬਾਈ ਜੀ, ਜਿਵੇਂ ਆਪਾਂ ਨੂੰ ਪਤਾ ਵੀ ਇਨਸਾਨ ਨੂੰ ਸੀੜੀ, ਸਿਗਰਟ, ਬੀੜੀ, ਬੱਤੀ ਦੀ ਜਾਂ ਜਰਦੇ ਦੀ ਭਾਲ ਲੱਗਦੀ ਹੈ, ਤਾਂ ਉਦੋਂ ਉਹਦੇ ਵਿੱਚ ਸਾਇੰਸ ਕਹਿੰਦੀ ਹੈ ਵੀ sulphur ਦੀ ਕਮੀ ਹੁੰਦੀ ਹੈ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਉਦੋਂ ਬੀੜੀ ਸਿਗਰਟ ਹੀ ਪੀਤੀ ਆ ਵੀ ਆਦਾ ਮੂੰਹ 'ਚ ਰੱਖ ਲਿਓ, sulphur ਦੀ ਕਮੀ ਪੂਰੀ ਕਰਦਾ ਅਤੇ ਉਹਦੇ ਨਾਲ ਵੀ ਭਲ ਪੂਰੀ ਹੋ ਜਾਂਦੀ ਹੈ। ਇਹ ਤਾਂ ਇੱਕ ਫਾਇਦਾ ਹੋ ਗਿਆ ਵੀ ਤੁਹਾਡਾ ਸਮੋਕਿੰਗ ਅਤੇ ਜਰਦਾ ਛੱਡਣ ਵਾਲਾ। ਗੱਲ ਗੱਲ ਕਰਦੇ ਹਾਂ ਆਪਾਂ ਨਰਮੇ ਦੀ। ਨਰਮੇ ਦੇ ਪੱਤੇ ਹੁੰਦੇ ਆ ਪੀਲੇ, ਜਿਵੇਂ ਉਹ ਦੇਖ ਲਓ, ਜੜ 'ਚ ਦੇਖ ਸਕਦੇ ਹੋ, ਅਤੇ ਨਰਮਾ ਕਰੜਾ ਜਿਹਾ ਹੋ ਕੇ ਖੜ੍ਹ ਜਾਂਦਾ, ਕੱਦ ਨਹੀਂ ਕਰਦਾ। ਇਹ ਸਾਰੀਆਂ ਨਿਸ਼ਾਨੀਆਂ ਵੀ sulphur ਦੇ ਹੁੰਦੀਆਂ। ਤੁਹਾਨੂੰ ਦੱਸਿਆ ਵੀ ਕਿਸੇ ਵੀ ਕੰਪਨੀ ਮਰਜ਼ੀ sulphur ਲਿਆ ਕੇ ਪਾ ਦਿਓ, ਉਹ ਤੁਹਾਨੂੰ ਤੁਹਾਡੇ ਡਿਪੈਂਡ ਕਰਦਾ। ਮੈਂ ਕੋਈ ਕੰਪਨੀ ਰਿਕਮੈਂਡ ਨਹੀਂ ਕਰਦਾ, ਠੀਕ ਹੈ। ਅਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੇ ਏਰੀਏ 'ਚ ਕਿਹੜੇ ਤੋਂ ਵੀ ਤੁਸੀਂ ਵੀਡੀਓ ਦੇਖਦੇ ਹੋ। ਨਾਲੇ ਇੱਕ ਆਪਾਂ ਵੀਡੀਓ ਹੋਰ ਪਾਵਾਂ, ਵੀਹ ਰੁਪਈਆਂ ਦੀ ਚੀਜ਼ ਆ ਵੀ ਵੀਹ ਰੁਪਈਆਂ ਦੇ ਨਾਲ ਤੁਸੀਂ ਸਾਰਾ ਯੂਰੀਆ ਡੀ ਏ ਪੀ ਵਾਹਣ 'ਚ ਪਾਉਣ ਤੋਂ ਤੁਹਾਡਾ ਸਾਰਾ ਖਹਿੜਾ ਛੁੱਟ ਜੂਗਾ। ਪੇਜ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ।